ਯਾਦਾਸ਼ਤ ਕਮਜ਼ੋਰ ਹੈਗੀ ਕਿਉਂ ਉਹਦੀ?
ਕੱਲ ਸ਼ਾਮ ਦਾ ਛੱਬੀ ਤੇਰੀ ਯਾਦਾਸ਼ਤ ਤੇ ਤੇਜ਼ ਆ ਨਾ ਲੇਤਰਾ।
ਹੈਂ? ਆਹੋ, ਤੈਨੂੰ ਲੇਤਰਾ ਫੇਰਨਾ ਕਿਸੇ ਦਿਨ।
ਲੇਤਰੇ ਬੜੇ ਫਿਰਦਾ। ਗਾਂ ਫੜੀ ਨੀ ਗਈ ਨਾ, ਤੈਨੂੰ ਲੇਤਰਾ ਫਿਰਨਾ ਚਾਹੀਦਾ। ਆਪਣਾ ਕਸੂਰ ਨਹੀਂ ਗਿਣਨਾ ਹੈਗਾ, ਡੰ- ਜਾਨਵਰ ਦਾ ਬੇਜ਼ਬਾਨ ਦਾ ਕਸੂਰ ਗਿਣ ਕੇ ਗਏ ਆ।
ਤੈਨੂੰ ਫੇਰੇਗਾ। ਆਹੋ, ਜਾ ਜਾ ਕੇ ਲੇਟ ਹੋਣਾ ਤੂੰ।
ਅੱਛਾ ਭਾ ਜਾ।
ਆਹ ਜਾ।
ਸੱਤ ਪਰਾਂ ਇੰਨਾ।
ਆਰ ਬਾਰ ਖਾਲੀ ਕੱਢਣਾ ਹੀ। ਲਓ ਜੀ, ਛੱਡ ਲਈਆਂ ਮੱਝਾਂ ਪਿਛਲੇ ਟਾਈਮ ਦੀਆਂ। ਇਹ ਅੱਜ ਕੀ ਕਰਦਾ? ਉਹ ਗਈਆਂ ਈ ਮੱਝਾਂ, ਉਹ ਗਈਆਂ ਈ, ਉਹ ਗਈਆਂ ਈ। ਲਓ ਜੀ ਜਨਾਬ, ਪੱਠੇ ਵੱਢ ਕੇ ਆ ਗਏ ਆ ਤੇ ਮੱਝਾਂ ਛੱਡ ਕੇ ਇਹਨਾਂ ਨੂੰ ਡਾਹੁੰਦੇ ਆ ਪਾਣੀ ਪੂਣੀ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਅੱਜ ਦੀ ਜਿਹੜੀ ਆਪਣਾ ਰੂਟੀਨ ਆ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤਾਂ ਵਲੌਗ ਪੂਰਾ ਵੇਖਣਾ ਕਿ ਸਾਰੀ ਦਿਹਾੜੀ ਆਪਣੀ ਕੀ ਰੂਟੀਨ ਚੱਲਦੀ ਆ। ਸੋ ਚੱਲੇ ਆ ਅੱਜ ਖਾਲਾ ਕੱਢਣ, ਮਕਈ ਨੂੰ ਪਾਣੀ ਲਾਉਣਾ ਸੀ ਤੇ ਛੋਟੇ ਭਰਾ ਲੱਗੇ ਨੇ, ਆਪਾਂ ਹੀ ਚੱਲਦੇ ਆ ਤੇ ਨਾਲੇ ਜਿਹੜਾ ਆਪਦਾ ਰੂਟੀਨ ਦਾ ਕੰਮ ਆ ਉਹ ਕਰਦੇ ਆ ਸ਼ੁਰੂ। ਪਾਣੀ ਪੂਣੀ ਨਾਲ ਚੁੱਕ ਲਿਆ ਤੇ ਖਾਲਾ ਕੱਢਦੇ ਆ। ਖਾਲੇ 'ਚ ਵੀ ਗੰਦ ਬਥੇਰਾ ਹੋਇਆ ਤੇ ਪਾਣੀ ਲਾਉਣਾ, ਮਕਈ ਵੀ ਜਲਦੀ ਜਲਦੀ ਤਿਆਰ ਕਰਕੇ ਤੇ ਇਹ 'ਚ ਕਣਕ ਬੀਜਣੀ ਆ। ਤੇ ਕੱਢਦੇ ਹੁਣ ਖਾਲਾ। ਮੋਬਾਈਲ ਜਿਹੜਾ ਰੱਖ ਦਈਏ ਇੱਥੇ ਕੋਲ ਹੀ।
ਆਰ ਬਾਰ ਖਾਲੀ ਕੱਢਣਾ ਹੀ ਨੇ। ਕਿਉਂ ਵੀ?
ਆਹ ਮਿੱਟੀ ਮੁੱਟੀ ਕੋਈ ਨਹੀਂ।
ਲਓ ਜੀ, ਹੋ ਗਿਆ ਟਾਈਮ ਸਾਡਾ ਪੱਠੇ ਪਾਉਣ ਦਾ ਤੇ ਇਹਨਾਂ ਨੂੰ ਪਾਣੀ ਪੂਣੀ ਡਾਉਣ ਲੱਗੇ, ਛੱਡ ਲਈਆਂ ਮੈਂ ਜਰਾ ਨਹਾ ਨੂਹ ਲੈਣ। ਮੌਸਮ ਵੀ ਕੁਛ ਖਾਸ ਨਹੀਂ, ਮੌਸਮ ਵੀ ਥੋੜ੍ਹਾ ਜਿਹਾ ਅੱਜ ਖਰਾਬ ਆ ਤੇ ਖਲਾ ਖੁਲਾ ਕੱਢ ਕੇ ਆ ਗਏ, ਨਹਾ ਕੇ ਕੋਈ ਥੋੜ੍ਹਾ ਘੰਟਾ ਦੋ ਘੰਟੇ ਰੈਸਟ ਕੀਤਾ, ਹੁਣ ਫਿਰ ਜੁੜ ਪਏ ਆਪਦੇ ਕੰਮ ਨੂੰ। ਹੁਣ ਜਰਾ ਨਹਾ ਨੂਹ ਲੈਣ। ਪਰਾਂ ਸੈਲਜ ਵੀ ਆਪਣਾ ਵੇਚ ਵੀ ਛੱਡਿਆ, ਹਲੇ ਨਾ ਤਕਰੀਬਨ ਚਾਲੀ ਦਿਨ ਪੂਰੇ ਨਹੀਂ ਹੋਏ। ਹੁਣ ਜਿਹੜਾ ਇਹਨੂੰ ਕੱਢਦੇ ਆ, ਇੱਧਰ ਪੱਠੇ ਪੁੱਠੇ ਪਾ ਲੈਂਦੇ ਆ ਤੇ ਫਿਰ ਆਪਾਂ ਮਿਲਦੇ ਆ ਚਵਾਈ ਤੇ, ਫਿਰ ਪਾਣੀ ਪੂਣੀ ਡਾਵਾਂਗੇ ਚਵਾਈ ਤੇ ਗਾਵਾਂ ਨੂੰ। ਗਾਵਾਂ ਹਲੇ ਤੇ ਬੰਨੀਆਂ ਨੇ। ਲਓ ਜੀ, ਟਾਈਮ ਹੋ ਗਿਆ ਚਵਾਈ ਦਾ। ਮੱਝਾਂ ਨੂੰ ਸਾਈਡ ਸੂਡ ਤੇ ਕਰ ਲੈਂਦੇ ਆ, ਗਾਵਾਂ ਨੂੰ ਪਾਣੀ ਵੀ ਡਾਉਣ ਸੋ ਡਾਉਂਦੇ ਨਾਲ ਪਾਣੀ ਤੇ ਲਾਉਂਦੇ ਆ ਆਪਾਂ ਚਵਾਈ। ਯਾਦਾਸ਼ਤ ਕਮਜ਼ੋਰ ਹੈਗੀ, ਕਿਉਂ ਦਾਦੀ?
ਕੱਲ ਸ਼ਾਮ ਦਾ ਛੱਬੀ ਤੇਰੀ ਯਾਦਾਸ਼ਤ ਤੇ ਤੇਜ਼ ਹੈ ਨਾ ਲੇਤਰਾ।
ਹੈਂ? ਆਹੋ, ਤੈਨੂੰ ਲੇਤਰਾ ਫੇਰਨਾ ਕਿਸੇ ਦਿਨ।
ਲੇਤਰੇ ਬੜੇ ਫੇਰਦਾ। ਗਾਂ ਫੜੀ ਨਹੀਂ ਗਈ ਨਾ, ਤੈਨੂੰ ਲੇਤਰਾ ਫਿਰਨਾ ਚਾਹੀਦਾ। ਆਪਣਾ ਕਸੂਰ ਨਹੀਂ ਗਿਣਨਾ ਹੈਗਾ, ਡੰ- ਜਾਨਵਰ ਦਾ ਬੇਜ਼ਬਾਨ ਦਾ ਕਸੂਰ ਗਿਣ ਕੇ ਗਏ ਆ।
ਤੈਨੂੰ ਫੇਰੇਗਾ। ਆਹੋ, ਜਾ ਜਾ ਕੇ ਲੇਟ ਹੋਣਾ ਤੂੰ।
ਅੱਛਾ ਭਾ ਜਾ।
ਆਹ ਜਾ।
ਬਸ ਪਰਾਂ ਇਹਨੇ।
ਲਓ ਜੀ ਜਨਾਬ, ਚੱਲੇ ਆ ਪੱਠੇ ਵੱਢਣ ਤੇ ਪਰਾਲੀ ਪਰੂਲੀ ਹੈ ਟਾਈਮ ਨਾਲ ਲੈ ਆਂਦੀ ਸੀ ਤੇ ਚੱਲੇ ਆ। ਬੰਦੇ ਸਾਰੇ ਪਹੁੰਚ ਗਏ ਆ, ਸੋ ਚੱਲ ਕੇ ਵੱਢਦੇ ਆ ਪੱਠੇ। ਗਰਮੀ ਵੀ ਹੈ ਆ, ਸ਼ਾਮ ਵੀ ਹੋਣ ਵਾਲੀ ਆ। ਪਿੱਛੇ ਦੇਖ ਸਕਦੇ ਕਿੱਡਾ ਪਿਆਰਾ ਮੌਸਮ ਬਣਿਆ। ਸੋ ਵੱਢਣੇ ਆ ਪਹਿਲੇ ਪੱਠੇ, ਇੱਕ ਅੱਧਾ ਸ਼ਾਟ ਜਿਹੜਾ ਉਹ ਲੈ ਲਈਏ। ਬੱਤੀ ਵੀ ਸਾਡੀ ਹੋਣਾ ਹੀ ਆ ਤੱਕ ਮੋਬਾਇਲ ਮਬੂਲ ਵੀ ਚਾਰਜ ਲਾਉਣਾ ਸੀ, ਉਹ ਲਾਇਆ ਤੇ ਹੁਣ ਕਾਫੀ ਜ਼ਰਾ ਨਾ ਮੋਬਾਇਲ ਵਲੋਗ ਬਣਾਉਣ ਦੇ ਕਾਬਲ ਹੋ ਗਏ ਨੇ। ਲਓ ਜੀ, ਛੱਡ ਲਈਆਂ ਮੱਝਾਂ ਪਿਛਲੇ ਟਾਈਮ ਦੀਆਂ। ਇਹ ਅੱਜ ਕੀ ਕਰਦਾ? ਉਹ ਗਈਆਂ ਈ ਮੱਝਾਂ, ਉਹ ਗਈਆਂ ਈ, ਉਹ ਗਈਆਂ ਈ। ਲਓ ਜੀ ਜਨਾਬ, ਪੱਠੇ ਵੱਢ ਕੇ ਆ ਗਏ ਆ ਤੇ ਮੱਝਾਂ ਛੱਡ ਕੇ ਇਹਨਾਂ ਨੂੰ ਡਾਹੁੰਦੇ ਆ ਪਾਣੀ ਪੂਣੀ।
ਸ਼ਾਬਾਸ਼, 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 ਇਹਨੂੰ ਵਿੱਚ ਵਾੜਿਆ ਇਹਨੂੰ। ਚੱਲ ਜਰਾ ਨਹਾਉਣ ਖੁੱਲੇ ਮਾਹੌਲ ਨਾਲ। ਲਓ ਜੀ, ਕਰਦੇ ਆਪਾਂ ਇੱਥੇ ਵਲੋਗ the and, ਇੱਕ ਵੀਡੀਓ ਬਣਾਉਣ ਦੀ ਹੋਰ ਗੁੰਜਾਇਸ਼ ਨਹੀਂ ਰਹੀ, ਪਸੀਨੋ ਪਸੀਨ ਥੱਕ ਗਏ ਅੱਜ ਸਾਰੀ ਦਿਹਾੜੀ ਬਥੇਰਾ ਕੰਮ ਕੀਤਾ, ਖਾਲਾ ਵੀ ਕੱਢਿਆ, ਪਰਾਲੀ ਪਰੂਲੀ ਵੀ ਬੰਨੀ ਆ। ਸੋ ਕੱਲ ਪਰਾਲੀ ਲਿਆਵਾਂਗੇ ਉੱਥੋਂ ਜਾ ਕੇ, ਬੰਨੀ ਪਈ ਆ, ਟਰਾਲੀ 'ਚ ਲੱਦਾਂਗੇ, ਨਾਲੇ ਸ਼ੁਗਲ ਮੇਲਾ ਲਾਵਾਂਗੇ, ਚਾਚਾ ਵੀ ਆ ਜਾਏਗਾ ਉਨੀ ਚਿਰ, ਤੇ ਸ਼ੁਗਲ ਮੇਲਾ ਲਾਵਾਂਗੇ, ਤੁਹਾਡੇ ਨਾਲ ਸਾਂਝਾ ਕਰਾਂਗੇ ਸਾਰਾ ਦਿਨ ਕੱਲ ਦਾ। ਸੋ ਮੈਨੂੰ ਦਿਓ ਇਜਾਜ਼ਤ, ਤੇ ਵਲੋਗ ਅੱਜ ਦਾ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮਿਲਦੇ ਹਾਂ ਕੱਲ ਇੱਕ ਨਵੇਂ ਵਲੋਗ 'ਚ।